ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗੱਡੀ ਤਾਂ ਹਰੇਕ ਕੋਲੇ ਹੀ ਆ, ਤਾਂ ਚਲਾਈ ਵੀ ਹਰੇਕ ਵੀਰ ਨੇ ਹੋਊਗੀ ਗੱਡੀ। ਤਾਂ ਇੱਕ ਬਹੁਤ ਵਧੀਆ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ। ਜਿਵੇਂ ਆਮ ਕੀ ਹੁੰਦਾ, ਕਈ ਵਾਰੀ ਆਪਣੀ ਚਾਬੀ ਹੈ ਜਿਹੜੀ ਗੱਡੀ ਦੇ ਵਿੱਚ ਰਹਿ ਜਾਂਦੀ ਤਾਂ ਗੱਡੀ ਲੌਕ ਹੋ ਜਾਂਦੀ ਆ, ਤਾਂ ਮੁੜ ਕੇ ਆਪਾਂ ਨੂੰ ਸ਼ੀਸ਼ਾ ਭੰਨਣਾ ਪੈਂਦਾ ਜਾਂ ਪੱਟਣਾ ਪੈਂਦਾ ਜਾਂ ਮਿਸਤਰੀ ਕੋਲੇ ਜਾਣਾ ਪੈਂਦਾ ਏ। ਤਾਂ ਇਹ ਸਭ ਕਰਨ ਦੀ ਨਹੀਂ ਲੋੜ ਗੀ। ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਹ ਵੀਰ ਨੇ ਦੱਸਿਆ ਵੀ ਆਪਾਂ ਜਿਹੜੀ ਚਾਬੀ ਆ ਉਹ ਗੱਡੀ ਦੇ ਵਿੱਚੋਂ ਕਿਵੇਂ ਕੱਢ ਸਕਦੇ ਆ। ਤਾਂ ਆਓ ਜੁੜੇ ਰਹੋ ਵੀਡੀਓ ਦੇ ਨਾਲ, ਦੇਖੋ ਅੱਗੇ, ਤਾਂ ਸ਼ੇਅਰ ਵੀ ਜ਼ਰੂਰ ਕਰਿਓ।